ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰੇ ਅਰਸਾ ਹਉ ਕਰ ਸਾਹਾਂ ਝਟੀਐ ਤੋਦ ਡਠੇ ਸਚੇ ਪਾਤਿਸਾ ਮਾਲ ਜਨਮ ਜਨਮ ਦੀ ਕੱਟੀਐ ਸੱਜਣ ਸੱਚਾ ਪਾਤਿਸਾਹ ਸਿਰ ਸਾਹਾਂ ਦਾਹੋ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾਹੋ ਸੱਜਣ ਸੱਚਾ ਪਾਤਿਸਾਹ ਸਿਰ ਸਾਹ ਦਾ ਐਸਾ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੈਸਾ ਸਤ ਨਾ ਬੋ ਜੀ ਬਿਹਾਗੜਾ ਮਹੱਲਾ ਪੰਜਵਾ ਚੰਤ ਸੁਨੋ ਬੇਨੰਤੀਆਂ ਸੁਆਮੀ ਮੇਰੇ ਰਾਮ ਕੋਟ ਅਪਰਾਧ ਪਰ ਸੰਤਿਆ ਸੁਆਮੀ ਮੇਰੇ ਰਾਮ ਕੋਟ ਅਪਰਾਧ ਪਰੇ ਪੀਤੇ ਰੇ ਚੇਰੇ ਦਾ ਦੁਖ ਹਰਨ ਕਿਰਪਾ ਕਰਨ ਮੋਹਨ ਕਲ ਕਲੇਸ ਹੈ ਪੰਜਨਾ ਸਰਨ ਤੇਰੀ ਰਖ ਲੈ ਹੋ ਮੇਰੀ ਸਰਬ ਮੈਂ ਨਿਰੰਜਨਾ ਸੁਨਤ ਪੇਖਤ ਸੰਗ ਸਬਕ ਪ੍ਰਭ ਦੇ ਰਹੁ ਤੇ ਨੇਰੇ ਸਨਾਨਕ ਸੋਨ ਸੁਅਮੀ ਰਖ ਲੈ ਹੋ ਘਰ ਕੇ ਤੇਰੇ ਤੂੰ ਸਮਰਥ ਸਦਾ हम दीन पे खारे राम माया मोह मगन काट ले हो मुरारी राम लो ਬਾਧੇ ਓ ਅਨਕ ਦੁਖ ਕਮਾਵਨੇ ਅਲਪਤ ਬੰਧਨ ਰहत ਕਰਤਾ ਕੀਆ ਤੇ ਹਾਰੀ ਬੇਨਵੰਤ ਨਾਨਕ ਦਾਸ ਹਰਕਾਰ ਪ੍ਰਭ ਜੀ ਉਪਰਾਨ ਆਦਾਰੀ ਮਰਥ ਵੱਡਾ ਮੇਰੀ ਮੱਥੋਰੀ ਰਾਮ ਪੱਲਾ ਹੈ ਅਕਰਤ ਕਨਾ ਨਨ ਦ੍ਰਿਸ਼ਟੁ ਤੇਰੀ ਰਾਮ ਅਗਾਦ ਬੂਦ ਅਪਾਰ ਕਰਤੇ ਮੋਹੇ ਨੀਚ ਕਛੂ ਨਾ ਜਾਨਾ ਰਤਨ त्याग ਸੰਗ੍ਰਹਿਨ ਕੌਡੀ ਪਸੂਨੀਚਿਆ ਅੱਲਾ ਤਿਆਗ ਚਲਤੇ ਮਹਾ ਚੰਚੇਲ ਦੋ ਕਰ ਕਰ ਜੋਰੀ ਨਾਨਕ ਸਰਨ ਸਮਰਥ ਸੁਆਮੀ ਪੈ ਜੁ ਰਖੋ ਮੋਰੀ ਜਾਤ ਵਿਛੋੜਿਆ ਤੇਨ ਆਪ ਮਿਲਾਇਆ ਰਾਮ ਸਾਧੂ ਸੰਗਮੇ ਹਰ ਗੁਣ ਗਾਇਆ ਰਾਮ ਗੁਣ ਗਾਏ ਗੋਵਿੰਦ ਸਦਾ ਨੀਕੇ ਕਲਿਆਣਮ ਪ੍ਰਗਟ ਪਾਏ ਸਜਾ ਸੁਹਾਵੇ ਸੰਗ ਪ੍ਰਭ ਕਾ ਆਪਨੇ ਪ੍ਰਭ ਕਰ ਲਏ ਨਾਨਕ ਦਰਸਨ ਦੇਖ ਜੀਵੇ ਗੋਵਿੰਦ ਗੁਣ ਨਿੱਦ ਗਾਇਆ ਛੋਡ ਚਿੰਤਾ ਅਚੰਤ ਹੋਏ ਬਹੜ ਦੁੱਖ ਨਾ ਪਾਇਆ ਨਾਨਕ ਦਰਸਨ ਪੇਖ ਜੀਵੇ ਗੋਵਿੰਦ ਗੁਣਨੇ ਆ ਆ ਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ ਬਿਹાગੜਾ ਮਹੱਲਾ ਪੰਜਵਾ ਛੰਤ ਸੁਨੋ ਬੇਨੰਤੀ ਆ ਸੁਆਮੀ ਮੇਰੇ ਰਾਮ ਕੋਟ ਅਪਰਾਧ ਭਰੇ ਪੀ ਤੇਰੇ ਚਿਹਰੇ ਰਾਮ